ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਸਾਨੂੰ ਹਮੇਸ਼ਾ ਉਹੀ ਚੀਜ਼ ਚਾਹੀਦੀ ਹੈ। ਕਹਿੰਦੇ ਕਿਉਂ? ਆਪਾਂ ਨੂੰ ਸਭ ਨੂੰ ਹੀ ਉਹ ਚੀਜ਼ ਚਾਹੀਦੀ ਹੈ ਜੋ ਅਸੀਂ ਚਾਹੁੰਦੇ ਹਾਂ, ਕਿਉਂਕਿ ਸਾਡੇ ਮਨ ਦੇ ਵਿੱਚ ਚਾਹਤ ਪਈ ਤੇ ਸਾਨੂੰ ਉਸ ਚੀਜ਼ ਦੀ ਪ੍ਰਾਪਤੀ ਲਈ ਅਸੀਂ ਬੜੇ ਯਤਨ ਕੀਤੇ, ਪਰ ਅਸਲ ਦੇ ਵਿੱਚ ਉਹ ਪ੍ਰਾਪਤੀ ਸਾਡੇ ਮਨ ਦੀ ਹੈ, ਦਿਮਾਗ ਦੀ ਹੈ ਕਿ ਦੁਨੀਆਦਾਰੀ ਦੀ ਹੈ, ਇਹ ਜ਼ਰੂਰ ਸੋਚਣਾ ਚਾਹੀਦਾ ਹੈ। ਕਰਨੀ ਹਮੇਸ਼ਾ ਮਨ ਤੇ ਦਿਮਾਗ ਨੂੰ ਬੈਲੈਂਸ ਕਰਕੇ ਉਹ ਚੀਜ਼ ਕਰਨੀ ਚਾਹੀਦੀ ਹੈ ਜਿਸ ਦਾ ਸ਼ੌਂਕ ਹੋਵੇ। ਅਸੀਂ ਕੀ ਕਰਦੇ ਹਾਂ? ਅਸੀਂ ਉਹ ਚੀਜ਼ ਤੇ ਕਰਦੇ ਹੀ ਨਹੀਂ ਜਿਸ ਦਾ ਸ਼ੌਂਕ ਹੁੰਦਾ। ਸਾਡੇ ਆਲੇ ਦੁਆਲੇ ਵਾਲੇ, ਸਾਡੇ ਕਈ ਵਾਰੀ ਮਾਤਾ ਪਿਤਾ ਵੀ, ਕਈ ਵਾਰੀ ਸਾਡੇ ਕਿ ਉਹਦੇ ਰਿਸ਼ਤੇਦਾਰੀ ਦੇ ਵਿੱਚ ਇੱਕ ਦਾ ਮੁੰਡਾ, ਇੱਕ ਦੀ ਕੁੜੀ ਬਾਹਰ ਗਈ ਹੈ, ਤਾਂ ਸਾਨੂੰ ਨਾਲ ਜਿੱਦ ਚੜ੍ਹ ਜਾਂਦੀ ਆ ਕਿ ਮਾਮੇ ਦੀ ਗਈ ਹੈ ਤਾਂ ਭੂਆ ਦੀ ਨੇ ਕਿਉਂ ਨਹੀਂ ਜਾਣਾ, ਹਨਾ? ਮਤਲਬ ਆਂਢ ਗੁਆਂਢ ਦੇ ਵਿੱਚ ਕੋਈ ਗਿਆ ਹੈ ਤੇ ਅਸੀਂ ਕਿਉਂ ਨਹੀਂ ਜਾਣਾ, ਅਸੀਂ ਬਰਾਬਰ ਕਿਉਂ? ਅਗਲਾ ਅਗਲਾ ਕਹਿ ਰਿਹਾ ਇੱਦਾਂ, ਤੂੰ ਵੀ ਬਸ ਇੱਦਾਂ ਹੀ ਕਰ। ਇਹ ਜ਼ਰੂਰੀ ਇਹ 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 ਜ਼ਰੂਰੀ ਨਹੀਂ ਹੈ। ਅਸਲ ਦੇ ਵਿੱਚ ਸਾਡੀ ਪਰੇਸ਼ਾਨੀ ਦਾ ਕਾਰਨ ਹੀ ਮੇਨ ਇਹ ਮੰਨਿਆ ਜਾਂਦਾ ਹੈ ਕਿ ਅਸੀਂ ਸਿਰਫ ਤੇ ਸਿਰਫ ਦਿਖਾਵੇ ਲਈ ਚੀਜ਼ਾਂ ਕਰਦੇ ਹਾਂ। ਅਸੀਂ ਸਿਰਫ ਤੇ ਸਿਰਫ ਦੂਜਿਆਂ ਦੇ ਕੰਪੀਟੀਸ਼ਨ ਜਾਂ ਕੋਈ ਸਾਨੂੰ ਇਹ ਦੇਖ ਕੇ ਕਵੇ ਕਿ ਅਸੀਂ ਕਿਸ ਤਰ੍ਹਾਂ ਹਾਂ, ਉਹ ਚੀਜ਼ ਕੰਮ ਕਰਦੇ ਹਾਂ। ਇੱਕ ਭੇਡ ਚਾਲ ਚੱਲੀ ਜੀ, ਬਸ ਹੁਣ ਬਾਹਰ ਬਾਹਰ ਵਧੀਆ, ਬਾਹਰ ਵਧੀਆ, ਓਕੇ ਹੋ ਸਕਦਾ ਵਧੀਆ, ਹਰ ਕਿਸੇ ਲਈ ਵਧੀਆ ਥੋੜ੍ਹਾ, ਪਰ ਨਹੀਂ ਨਹੀਂ ਤੂੰ ਵੀ ਜਾ, ਨਹੀਂ ਨਹੀਂ ਬਸ ਹੁਣ ਤੂੰ ਵੀ ਜਾ। ਬੱਚੇ ਦੇ ਦਿਮਾਗ 'ਚ ਇੱਦਾਂ ਦੀਆਂ ਚੀਜ਼ਾਂ ਭਰ ਦਿੱਤੀਆਂ। ਸਾਡੇ ਸਾਜੀ ਸਾਰੇ ਰਿਸ਼ਤੇਦਾਰ ਚਲੇ ਗਏ, ਬਸ ਮੈਂ ਹੀ ਰਹਿ ਗਿਆ, ਹੁਣ ਮੈਨੂੰ ਇਹ ਆ ਵੀ ਮੈਂ ਵੀ ਜਾਵਾਂ। ਲਓ ਦੱਸੋ, ਆਹ ਕੋਈ ਜਵਾਬ ਹੋਇਆ? ਆਹ ਕੋਈ ਸੋਚ ਹੋਈ? ਠੀਕ ਹੈ, ਓਕੇ, ਉੱਥੇ ਜਾ ਕੇ ਵਧੀਆ ਹੈ, ਜਾਣਾ ਚਾਹੀਦਾ, ਜਿਹਦਾ ਮਨ ਹੋਵੇ ਜਾਓ, ਪਰ ਉਹ ਜਾਓ ਨਾ ਜਿਨ੍ਹਾਂ ਦਾ ਮਨ ਹੈ। ਉਹੀ ਗੱਲ ਨਾ ਕਿ ਜੇ ਮਨ ਹੈ, ਦੂਜੇ ਦੀਆਂ ਗੱਲਾਂ ਤੇ ਦੂਜੇ ਨੂੰ ਦਿਖਾਉਣ ਲਈ ਇਹ ਨਾ ਕਰੋ ਤੁਸੀਂ, ਹੈ ਨਾ? ਤੇ ਫਿਰ ਅਸੀਂ ਬੱਚੇ ਵੀ ਦੂਰ ਕੱਢੇ, ਬੱਚੇ ਵੀ ਦੂਰ ਭੇਜੇ, ਆਪਣੇ ਤੋਂ ਦੂਰ ਵੀ ਕੀਤੇ, ਮਨ ਸ਼ਾਂਤ ਵੀ ਨਾ ਹੋਇਆ। ਨੁਕਸਾਨ ਕੀ ਹੋਇਆ? ਨਾ ਸਮਾਂ ਹੱਥ ਆਇਆ, ਨਾ ਵਿਚਾਰੇ ਬੱਚੇ ਖੱਜਲ ਖਵਾਰ ਆਪਣੇ ਮਾਤਾ ਪਿਤਾ ਤੋਂ ਦੂਰ ਹੋ ਗਏ, ਨਾ ਉਹ ਚੀਜ਼ਾਂ ਦੀ ਸਕਸੈਸ ਲਈ ਜਿਹੜੇ ਗਏ ਸੀ ਉਹ ਨਹੀਂ ਮਿਲੀ। ਹੁਣ ਗੱਲ ਇਹ ਆ ਕਿ ਅਸੀਂ ਸਾਨੂੰ ਉਹ ਨਹੀਂ ਮਿਲਦਾ ਜੋ ਅਸੀਂ ਸੋਚਦੇ ਹਾਂ। ਇਹ ਗੱਲ ਧਿਆਨ ਨਾਲ ਸੁਣਨ ਵਾਲੀ ਹੈ। ਸਾਨੂੰ ਉਹ ਨਹੀਂ ਮਿਲਦਾ ਜੋ ਅਸੀਂ ਸੋਚਦੇ ਹਾਂ ਜਾਂ ਅਸੀਂ ਜੋ ਦੁਨੀਆਦਾਰੀ ਮੁਤਾਬਕ ਕਰਦੇ ਹਾਂ। ਸਾਨੂੰ ਉਹ ਮਿਲਦਾ ਹੈ ਜਿਸ ਲਈ ਅਸੀਂ ਡਿਜ਼ਰਵ ਕਰਦੇ ਹਾਂ, ਜਿਸ ਲਈ ਅਸੀਂ ਬਣੇ ਹੁੰਦੇ ਹਾਂ, ਜਿਸ ਲਈ ਸਾਡੇ ਸਟਾਰ ਸਾਨੂੰ ਸਾਡੇ ਮਨੋਬਲ ਤੇ ਸਾਡੀ ਹਰ ਚੀਜ਼ ਲਈ ਸਾਡੀ ਸੋਚ ਬਣਾਉਂਦੇ ਆ। ਮੇਨ ਗੱਲ ਸੋਚ ਦੀ ਆ, ਮੇਨ ਮੇਨ ਗੱਲ ਸਾਡੇ ਸਟਾਰ ਦੀ ਆ। ਹੁਣ ਬੰਦੇ ਨੂੰ ਰਹਿਣ ਰਹਿਣ ਦੀ ਆਦਤ ਹੈਗੀ ਆ ਪਰਿਵਾਰ ਵਿੱਚ। ਇੱਕ ਇੱਕ ਬੱਚਾ ਆਪਣੇ ਪਰਿਵਾਰ ਤੋਂ ਦੂਰ ਨਹੀਂ ਰਹਿ ਸਕਦਾ। ਉਹਦੇ ਸਟਾਰ ਇੱਦਾਂ ਦੇ ਆ ਕਿ ਉਹਨੂੰ ਆਪਣੇ ਘਰ ਤੋਂ ਦੂਰ ਜਾਣਾ ਪਸੰਦ ਨਹੀਂ, ਉਹਨੂੰ ਕਿਸੇ ਰਿਸ਼ਤੇਦਾਰੀ ਵਿੱਚ ਰਹਿਣਾ ਵੀ ਪਸੰਦ ਨਹੀਂ, ਉਹਨੂੰ ਕਿਸੇ ਜਗ੍ਹਾ 'ਤੇ ਆਪਣੇ ਮਾਤਾ ਪਿਤਾ ਤੋਂ ਬਿਨਾਂ ਜਾਣਾ ਵੀ ਕਈ ਵਾਰੀ ਪਸੰਦ ਨਹੀਂ ਹੁੰਦਾ ਕਿਸੇ ਬੱਚੇ ਨੂੰ ਜਾਂ ਕਿਸੇ ਬੱਚੀ ਨੂੰ, ਹੈ ਨਾ? ਪਰ ਅਸੀਂ ਉਸਨੂੰ ਇਹ ਕਹਿ ਕੇ ਕਿ ਤੇਰੀ ਜ਼ਿੰਦਗੀ ਬਣ ਜੂਗੀ, ਉਹ ਜ਼ਿੰਦਗੀ ਜਿਸ ਬਾਰੇ ਨਾ ਉਹਨਾਂ ਨੂੰ ਪਤਾ ਨਾ ਉਹ ਬੱਚੇ ਨੂੰ ਪਤਾ, ਠੀਕ।
ਤਾਂ ਅਸੀਂ ਉਸਨੂੰ ਆਪਣੇ ਤੋਂ ਕਾਫੀ ਦੂਰ ਭੇਜ ਦਿੰਦੇ ਹਾਂ ਕਈ ਵਾਰੀ ਉਸਦੀ। ਚਲੋ ਠੀਕ ਹੈ, ਬੱਚੇ ਦਾ ਮਨ ਹੈ, ਜਾਣਾ ਚਾਹੀਦਾ ਹੈ, ਪਰ ਉਹੀ ਗੱਲ ਕਿ ਜੇ ਮਨ ਨਹੀਂ ਹੈ, ਜੇ ਸਟਾਰਸ ਨਹੀਂ ਹੈਗੇ, ਜੇ ਅਸੀਂ ਉੱਥੇ ਜਾ ਕੇ ਡਿਪਰੈਸ਼ਨ 'ਚ ਜਾਣਾ। ਇਹ ਗੱਲ ਮੈਂ ਵੈਸੇ ਤੁਹਾਨੂੰ ਇਸੇ ਕਰਕੇ ਕੀਤੀ ਆ ਕਿ ਬਹੁਤੇ ਬੱਚੇ ਡਿਪਰੈਸ਼ਨ 'ਚ ਜਾ ਰਹੇ ਆ। ਮੈਨੂੰ ਕਾਫੀ ਫੋਨ ਆਉਂਦੇ ਆ, ਬਹੁਤ ਟੈਨਸ਼ਨ ਹੈ, ਕਿਸੇ ਨਾਲ ਗੱਲ ਕਰਨ ਨੂੰ ਜੀਅ ਨਹੀਂ ਕਰਦਾ, ਕੋਈ ਇੱਥੇ ਮਤਲਬ ਸਾਡੇ ਨਾਲ ਧੋਖੇ ਹੀ ਹੁੰਦੇ ਆ, ਕੋਈ ਸਾਡੇ ਕੰਮ ਤੇ ਜਾਂਦੇ ਆ ਤਾਂ ਸਾਡੇ ਪੈਸੇ ਨਹੀਂ ਮੋੜਦੇ। ਹੁਣ ਬੱਚੇ ਇੱਕ ਭੋਲੇ ਨੇ, ਨਿਆਣੀ ਉਮਰ ਹੈ, ਅਠਾਰਾਂ ਉੱਨੀ ਸਾਲ ਤੋਂ ਬਾਅਦ ਚਲੇ ਗਏ ਆ ਬਾਹਰ। ਹੁਣ ਉੱਥੇ ਉਹਨਾਂ ਨੇ ਇਹ ਚੀਜ਼ਾਂ ਦੇਖੀਆਂ ਹੀ ਨਹੀਂ, ਧੋਖੇ ਦੇਖੇ ਹੀ ਨਹੀਂ, ਮਨ ਲਾ ਕੇ ਕੰਮ ਕਰਦੇ ਆ, ਘਰ ਤੋਂ ਦੂਰ ਆਏ ਆ, ਹੋਰ ਕੋਈ ਚੀਜ਼, ਤੇ ਮੁੜ ਕੇ ਉਹਨਾਂ ਨੂੰ ਉਹਦੇ ਪੈਸੇ ਨਹੀਂ ਮਿਲਦੇ, ਨਿਆਣਿਆਂ ਦੀ ਜਾਨ ਨਿਕਲਣੀ ਕੀਤੀ ਪਈ ਆ ਉੱਥੇ, ਹਨਾ। ਤੇ ਤੀਜੀ ਗੱਲ, ਪੇਰੈਂਟਸ ਇੱਥੇ ਕਲ ਕਲਪਦੇ ਆ, ਉਹ ਉੱਥੇ ਕਲਪਦੇ ਆ, ਤੇ ਸਭ ਤੋਂ ਵੱਡੀ ਗੱਲ, ਲੱਗਿਆ ਇੰਨਾ ਹੁੰਦਾ ਕਿ ਮੁੜ ਕੇ ਦੇਖਣ ਨੂੰ ਵੀ ਜੀਅ ਨਹੀਂ ਕਰਦਾ ਕਿ ਜੇ ਇੰਨਾ ਕੁਛ ਕਰਕੇ ਵੀ ਮੁੜੇ ਤਾਂ ਫਿਰ ਕੀ। ਇਹ ਦਿਮਾਗ ਦੇ ਵਿੱਚ ਜਦੋਂ ਗੱਲ ਭਰ ਜਾਂਦੀ ਹੈ ਨਾ, ਤੇ ਫਿਰ ਡਿਪਰੈਸ਼ਨ ਨਾ ਹੋਵੇ ਤੇ ਨਿਆਣੇ ਨੂੰ ਹੋਵੇਗੀ। ਇਸੇ ਕਰਕੇ ਇਹ ਨਾ ਸੋਚੋ, ਇਹ ਕਦੇ ਨਾ ਸੋਚੋ, ਬੱਚੇ ਨੂੰ ਪੁੱਛੋ, ਉਹਨੂੰ ਪੁੱਛੋ ਕਿ ਤੇਰਾ ਮਨ ਕੀ ਹੈ, ਕੀ ਤੂੰ ਸਾਡੇ ਬਿਨਾਂ ਰਹਿ ਲੇਗਾ, ਕੀ ਤੂੰ ਪਰਿਵਾਰ ਤੋਂ ਬਿਨਾਂ ਰਹਿ ਸਕਦਾ ਹੈ? ਉਸ ਨੂੰ ਉਸ ਜਗ੍ਹਾ ਦੀ ਸੱਚਾਈ ਬਾਰੇ ਪੂਰੀ ਤਰ੍ਹਾਂ ਜਾਣਕਾਰੀ ਦਿਓ। ਬਸ ਇਹ ਨਹੀਂ ਕਿ ਬਸ ਉਹਨਾਂ ਦਾ ਮੁੰਡਾ ਗਿਆ ਸੀ, ਉਹਨਾਂ ਨੇ ਏਡੀ ਕੋਠੀ ਪਾ ਲਈ, ਉਹਨਾਂ ਦਾ ਮੁੰਡਾ ਗਿਆ ਸੀ, ਉਹਨੇ ਉੱਥੇ ਗੱਡੀ ਲੈ ਲਈ, ਉਹਨਾਂ ਦੀ ਕੁੜੀ ਗਈ ਸੀ, ਉਹਨੇ ਉੱਥੇ ਦੋ ਬੁਲਾ ਲਏ, ਉਹਦੇ ਪੇਰੈਂਟਸ ਗੇੜਾ ਕੱਢਿਆ। ਇਹ ਨਾ ਦੇਖੋ, ਇਹ ਨਾ ਸੋਚੋ। ਅਸੀਂ ਆਪ ਆਪਣੇ ਆਪਣੇ ਸਟਾਰ ਬਾਰੇ ਸੋਚਣਾ ਹੈ, ਆਪਣੀ ਸੋਚ ਬਾਰੇ ਸੋਚਣਾ ਹੈ, ਆਪਣੇ ਬੱਚਿਆਂ ਦੇ ਬੱਚਿਆਂ ਦੇ ਸੋਚ ਨਾਲ ਚੱਲਣਾ ਹੈ, ਉਹਨਾਂ ਦੀ ਉਹਨਾਂ ਦੇ ਦਿਮਾਗ ਨਾਲ ਚੱਲਣਾ ਹੈ, ਨਾ ਕਿ ਆਂਢ ਗੁਆਂਢ ਕਿਸੇ ਰਿਸ਼ਤੇਦਾਰੀ ਨਾਲ ਚੱਲਣਾ। ਤੁਸੀਂ ਸਮਝ ਗਏ ਨਾ? ਤਾਂ ਉਹ ਨਾ ਉਹ ਨਹੀਂ ਹੁੰਦਾ ਜੋ ਅਸੀਂ ਸੋਚਦੇ ਹਾਂ, ਉਹ ਹੁੰਦਾ ਏ ਜੋ ਉਹ ਸੋਚਦਾ ਏ ਕਿ ਉਹ ਉਦੋਂ ਹੋਣਾ ਏ ਜਦੋਂ ਵਕਤ ਆਉਣਾ ਹੈ। ਬਸ ਇਹ ਗੱਲ ਹਮੇਸ਼ਾ ਧਿਆਨ 'ਚ ਰੱਖਣੀ ਚਾਹੀਦੀ ਹੈ। ਬੜਾ ਵਧੀਆ ਲੱਗਦਾ ਮੈਨੂੰ ਤੁਹਾਡੇ ਨਾਲ ਪਰਿਵਾਰਕ ਤੌਰ ਤੇ ਗੱਲਾਂ ਕਰਕੇ, ਕਿਉਂਕਿ ਆਪਣੇ ਨਾਲ ਜੋ ਹੋ ਰਹੀਆਂ ਹੁੰਦੀਆਂ ਨੇ ਆਪਾਂ ਉਹਦੇ ਤੇ ਚਰਚਾ ਕਰਦੇ ਹਾਂ। ਚਲੋ, ਅੱਜ ਛੇ ਅਕਤੂਬਰ ਵੀਹ ਸੌ ਪੱਚੀ ਦਿਨ ਸੋਮਵਾਰ ਦਾ, ਤਿਥੀ ਧਿਆਨ ਨਾਲ ਸੁਣਿਓ, ਚਤੁਰਥੀ ਤਿਥੀ ਰਹੇਗੀ ਅੱਜ, ਤੇ ਚਤੁਰਥੀ ਤਿਥੀ ਦਾ ਪੱਖ ਜੋ ਹੈ ਸਵੇਰੇ ਦੁਪਹਿਰੇ ਬਾਰਾਂ ਵੱਜ ਕੇ ਚੌਵੀ ਮਿੰਟ। ਹੁਣ ਧਿਆਨ ਸੁਣਨ ਵਾਲੀ ਗੱਲ ਇਹ ਆ ਕਿ ਅਸਲ ਦੇ ਵਿੱਚ ਪੂਰਨਮਾਸ਼ੀ ਮੰਗਲ ਦੀ ਆ, ਮੰਗਲਵਾਰ ਨੂੰ ਲਿਖੀ ਹੋਈ ਆ ਕਿ ਪੂਰਨਮਾਸ਼ੀ ਯੰਤਰੀ ਦੇ ਵਿੱਚ ਮੰਗਲਵਾਰ ਦੀ ਆ, ਪਰ ਸੋਮਵਾਰ ਵਾਲੇ ਦਿਨ ਬਾਰਾਂ ਚੌਵੀ ਤੋਂ ਬਾਅਦ ਪੂਰਨਮਾਸ਼ੀ ਦਾ ਪੱਖ ਸ਼ੁਰੂ ਹੋ ਜਾਏਗਾ ਤੇ ਰਾਤ ਦਾ ਪੂਰਨ ਚੰਦਰਮਾ ਪੂਰਨਮਾਸ਼ੀ ਦਾ ਹੋਏਗਾ, ਕਿਉਂਕਿ ਅਗਲੇ ਦਿਨ ਸਵੇਰੇ ਮੰਗਲਵਾਰ ਨੌ ਵੱਜ ਕੇ ਅਠਾਰਾਂ ਮਿੰਟ ਤੇ ਪੂਰਨਮਾਸ਼ੀ ਦਾ ਪੱਖ ਖਤਮ ਹੋ ਜਾਏਗਾ ਤੇ ਉਸ ਤੋਂ ਬਾਅਦ ਜੋ ਹੈ ਨੇਰ ਪੱਖ ਸ਼ੁਰੂ ਹੋ ਜਾਏਗਾ ਤੇ ਜਿਹੜਾ ਰਾਤ ਦਾ ਚੰਦਰਮਾ ਮੰਗਲਵਾਰ ਦਾ ਹੋਏਗਾ ਨਾ, ਉਹ ਪੂਰਨਮਾਸ਼ੀ ਦਾ ਨਹੀਂ ਹੋਏਗਾ। ਭਾਵੇਂ ਪੂਰਨ ਤੌਰ ਤੇ ਤੁਹਾਨੂੰ ਦਿਖੇਗਾ ਅਸਮਾਨ ਵਿੱਚ, ਪਰ ਉਹ ਕ੍ਰਿਸ਼ਨ ਪੱਖ ਸ਼ੁਰੂ ਹੋ ਚੁੱਕੇਗਾ। ਅੱਸੂ ਦੇ ਮਹੀਨੇ ਦੇ ਕ੍ਰਿਸ਼ਨ ਪੱਖ ਦੀ ਏਕਮ ਤਿਥੀ ਨੌ ਵੱਜ ਕੇ ਅਠਾਰਾਂ ਮਿੰਟ ਤੇ ਮੰਗਲਵਾਰ ਤੋਂ ਸ਼ੁਰੂ ਹੋ ਜਾਏਗੀ। ਤੇ ਆਪਾਂ ਦੱਸਾਂਗੇ ਪੂਰਨਮਾਸ਼ੀ ਦਾ ਪੱਖ ਤੇ ਨਾਲ ਅੱਸੂ ਦੇ ਮਹੀਨੇ ਦੀ ਪੂਰਨਮਾਸ਼ੀ ਤੇ ਸ਼ਰਦ ਪੂਰਨਿਮਾ। ਔਰ ਅਸਲ 'ਚ ਦੇਖਿਆ ਜਾਵੇ ਤਾਂ ਗ੍ਰਹਿਾਂ ਦੇ ਮੁਤਾਬਕ ਜੋ ਪੂਰਨਮਾਸ਼ੀ ਦਾ ਪੱਖ ਮੈਂ ਤੁਹਾਨੂੰ ਟਾਈਮ ਪੂਰਾ ਦੱਸ ਦਿੱਤਾ ਕਿਸ ਤਰ੍ਹਾਂ ਹੈ, ਤੇ ਸਿਤਾਰਿਆਂ ਦੇ ਗ੍ਰਹਿਾਂ ਦੇ ਮੁਤਾਬਕ ਜੋ ਸਮਾਂ ਤਾਂ ਚਲੋ ਇਹੀ ਹੈ ਕਿ ਚਤੁਰਥੀ ਤਿਥੀ ਦਾ ਪੱਖ ਉਦੋਂ ਤੱਕ ਹੀ ਰਹਿਣਾ ਹੈ। ਸ਼੍ਰੀ ਸਤਿਆਨਾਰਾਇਣ ਵਰਤ ਵੀ ਅੱਜ ਦੇ ਦਿਨ ਹੀ ਰਹੇਗਾ ਯੰਤਰੀ ਦੇ ਮੁਤਾਬਕ। ਚੰਦਰਮਾ ਵੀ ਸੂਰਜ ਦੇ ਸਾਹਮਣੇ ਆ ਚੁੱਕਿਆ, ਸ਼ਨੀ ਨਾਲ ਚੱਲ ਰਿਹਾ। ਸ਼ਨੀ ਚੰਦਰ ਦਾ ਮੀਨ ਮੀਨ ਰਾਸ਼ੀ ਵਿੱਚ ਅੱਜ ਚੰਦਰਮਾ ਨੇ, ਅੱਜ ਮੰਗਲ ਸੋਮਵਾਰ ਵਾਲੇ ਦਿਨ ਮੀਨ ਰਾਸ਼ੀ 'ਚ ਚੰਦਰਮਾ, ਕੱਲ੍ਹ ਨੂੰ ਵੀ ਮੀਨ ਰਾਸ਼ੀ 'ਚ ਚੰਦਰਮਾ ਰਹੇਗਾ ਬਿਲਕੁਲ ਸਾਹਮਣੇ। ਸੂਰਜ ਦੇ ਸਾਹਮਣੇ ਚੰਦਰ ਹੋਵੇ ਤੁਹਾਨੂੰ ਪਤਾ ਪੂਰਨਮਾਸ਼ੀ ਹੈ, ਤੇ ਸੂਰਜ ਦੇ ਨਾਲ ਚੰਦਰ ਹੋਵੇ ਤਾਂ, ਸੌਰੀ, ਸੂਰਜ ਦੇ ਸਾਹਮਣੇ ਚੰਦਰ ਹੋਵੇ ਤਾਂ ਪੂਰਨਮਾਸ਼ੀ ਹੈ, ਸੂਰਜ ਦੇ ਨਾਲ ਹੋਵੇ ਤਾਂ ਮੱਸਿਆ। ਹਾਂ, ਬਿਲਕੁਲ ਇੱਦਾਂ ਹੀ। ਰਾਹੂ ਕਾਲ ਦੀ ਗੱਲ ਕਰੀਏ ਆਪਾਂ ਤਾਂ ਅੱਜ ਦੇ ਦਿਨ ਸੋਮਵਾਰ ਵਾਲੇ ਦਿਨ ਸਾਢੇ ਸੱਤ ਵਜੇ ਤੋਂ ਲੈ ਕੇ ਨੌ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਕਰਦੇ ਹਾਂ ਆਪਾਂ ਗੱਲ ਕਿੱਦਾਂ ਦਾ ਜਾਏਗਾ ਅੱਜ ਦਾ ਦਿਨ, ਪੂਰਨਮਾਸ਼ੀ ਦੇ ਪੱਖ ਦਾ ਪੂਰੀ ਤਰ੍ਹਾਂ ਨਾਲ ਐਕਸਪਲੇਨ ਕਰਕੇ। ਰਾਤ ਨੂੰ ਚੰਦਰਮਾ ਪੂਰਨਮਾਸ਼ੀ ਦਾ ਹੀ ਆ, ਤਾਂ ਇਸ ਕਰਕੇ ਉਸ ਦੇ ਦਰਸ਼ਨ ਜ਼ਰੂਰ ਕਰਨੇ ਆ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ। ਮੇਸ਼ ਰਾਸ਼ੀ ਵਾਲਿਆਂ ਦੇ ਚੰਦਰ ਬਾਰਾਂ ਹੈ, ਸਵੇਰ ਤੋਂ ਹੀ ਪਤਾਸੇ ਦਾ ਸੇਵਨ ਕਰ ਲੈਣਾ ਤੇ ਪੂਰਨਮਾਸ਼ੀ ਦਾ ਪੱਖ ਦੁਪਹਿਰ ਤੋਂ ਬਾਅਦ। ਉਸ ਤੋਂ ਬਾਅਦ ਤੁਸੀਂ ਪਾਣੀ ਜਾਂ ਦੁੱਧ ਪੂਰਨਮਾਸ਼ੀ ਦੀ ਰੋਸ਼ਨੀ 'ਚ ਰੱਖ ਕੇ ਪੀ ਸਕਦੇ ਹੋ, ਐਨਰਜੀ ਅੱਛੀ ਰਹੇਗੀ। ਪੂਰਨ ਚੰਦਰ ਦੇ ਦਰਸ਼ਨ ਜ਼ਰੂਰ ਕਰਨੇ ਆ, ਪਰ ਰਾਤ ਨੂੰ ਸਫੇਦ ਚੀਜ਼ ਦਾ ਸੇਵਨ ਨਹੀਂ ਕਰਨਾ। ਦੁੱਧ ਰੱਖ ਸਕਦੇ ਹੋ ਪਰ ਉਹ ਅਗਲੇ ਦਿਨ ਪੀ ਲਿਓ, ਥੋੜ੍ਹੀ ਦੇਰ ਰੱਖ ਕੇ ਉਹਨੂੰ ਫਰਿੱਜ 'ਚ ਰੱਖ ਦਿਓ। ਟੌਰਸ ਯਾਨੀ ਵ੍ਰਿਖ ਰਾਸ਼ੀ ਵਾਲਿਆਂ ਦੇ ਲਈ ਚੰਦਰ ਗਿਆਰਾਂ ਰਹੇਗਾ ਤੇ ਚੰਦਰ ਗਿਆਰਾਂ ਅਗਰ ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰਦੇ ਹੋ, ਦੁੱਧ ਮੱਥੇ ਤੇ ਲਾਉਂਦੇ ਹੋ, ਦੋ ਦੁੱਧ ਦੇ ਪੈਕੇਟ ਧਾਰਮਿਕ ਸਥਾਨ ਤੇ ਰੱਖਦੇ ਹੋ ਤਾਂ ਗਿਆਰ੍ਹਵੇਂ ਚੰਦਰ ਦਾ ਫਲ ਸ਼ੁਭ ਮਿਲ ਜਾਂਦਾ ਹੈ। ਤਾਂ ਪੂਰਨਮਾਸ਼ੀ ਤੇ ਤੁਸੀਂ ਕੰਨਾਂ ਪਿੱਛੇ ਇਤਰ ਜ਼ਰੂਰ ਲਗਾਉਣਾ। ਜੈਮਿਨੀ ਯਾਨੀ ਮਿਥੁਨ ਰਾਸ਼ੀ ਦੇ ਲਈ ਗੱਲ ਕਰੀਏ ਤਾਂ ਕਿਉਂਕਿ ਚੰਦਰ ਜੋ ਹੈ ਉਹ ਸ਼ਨੀ ਦੇ ਨਕਸ਼ਤਰ 'ਚ ਹੈ ਤੇ ਸ਼ਨੀ ਦੇ ਨਾਲ ਹੀ ਯੁਤੀ ਬਣੀ ਹੋਈ ਹੈ, ਤੇ ਮਿਥੁਨ ਰਾਸ਼ੀ ਵਾਲਿਆਂ ਦੇ ਲਈ, ਮਿਥੁਨ ਲਗਨ ਵਾਲਿਆਂ ਦੇ ਲਈ ਦਸਵੇਂ ਚੰਦਰ ਰਹੇਗਾ ਤੇ ਦਸਵੇਂ ਚੰਦਰ ਦੇ ਸ਼ੁਭਤਾ ਲਈ ਕਿਸੇ ਮਜ਼ਦੂਰ ਨੂੰ ਅੱਜ ਖਾਣਾ ਖਿਲਾਉਣਾ ਤੁਹਾਡੇ ਲਈ ਸ਼ੁਭਤਾ ਦੇਵੇਗਾ। ਉਸ ਨੂੰ ਜੁੱਤੀ ਲੈ ਕੇ ਵੀ ਦੇ ਸਕਦੇ ਹੋ। ਬ੍ਰਹਸਪਤ ਲਗਨ 'ਚ ਧਾਰਮਿਕ ਸਥਾਨ ਤੇ ਪੀਲੀ ਦਾਲ ਦਾ ਦਾਨ ਕਰਨਾ ਵੀ ਵਧੀਆ। ਕੈਂਸਰ ਯਾਨੀ ਕਰਕ ਰਾਸ਼ੀ ਦੀ ਗੱਲ ਕਰੀਏ ਤਾਂ ਕਰਕ ਰਾਸ਼ੀ ਵਾਲਿਆਂ ਦੇ ਲਈ ਸ਼ਨੀ ਚੰਦਰ ਨੌਵੇਂ ਸਥਾਨ ਵਿੱਚ ਔਰ ਸ਼ੁੱਕਰ ਕੇਤੂ ਦਾ ਯੋਗ ਦੂਸਰੇ ਸਥਾਨ ਵਿੱਚ। ਚੰਦਰ ਕੇਤੂ ਦਾ ਜੋ ਸ਼ਨੀ ਚੰਦਰ ਦਾ ਜੋ ਯੋਗ ਹੈ ਤੇ ਨਾਲ ਸ਼ਨੀ ਦਾ ਨਕਸ਼ਤਰ ਹੈ, ਮਿੱਤਰ ਨਹੀਂ ਹੈ, ਇਸ ਕਰਕੇ ਕਿਸੇ ਵੀ ਗੱਲ ਨੂੰ ਕਿਸੇ ਵੀ ਤਰ੍ਹਾਂ ਆਪਣੇ ਦਿਮਾਗ ਤੇ ਜ਼ਿਆਦਾ ਹਾਵੀ ਨਹੀਂ ਹੋਣ ਦੇਣਾ। ਕੋਸ਼ਿਸ਼ ਕਰਨੀ ਹੈ ਕਿ ਹਲਕਾ ਜਿਹਾ ਮਿਊਜ਼ਿਕ ਸੁਣਿਆ ਜਾਵੇ ਔਰ ਚੌਲ ਤੇ ਦੁੱਧ ਚੱਲਦੇ ਪਾਣੀ 'ਚ ਜਲ ਪ੍ਰਵਾਹ ਕਰ ਦਿਓ ਜਾਂ ਲੰਗਰ 'ਚ ਵੀ ਦੇ ਸਕਦੇ ਹੋ। ਲਿਓ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਯਾਤਰਾ ਅੱਜ ਟਾਲ ਦੇਣੀ ਚਾਹੀਦੀ ਆ, ਜ਼ਰੂਰੀ ਨਾ ਹੋਵੇ ਤਾਂ ਨਾ ਜਾਓ, ਔਰ ਅਗਰ ਬਹੁਤ ਜ਼ਰੂਰੀ ਹੈ ਤਾਂ ਪਾਣੀ ਦਾ ਘੁੱਟ ਪੀ ਕੇ ਹਰ ਕੰਮ ਦੀ ਸ਼ੁਰੂਆਤ ਤੇ ਕੁੱਤੇ ਨੂੰ ਕੁਝ ਨਾ ਕੁਝ ਪਾ ਕੇ ਜਾਣਾ ਹੀ ਐਨਰਜੀ ਤੇ ਕੇਤੂ ਦੀ ਐਨਰਜੀ ਨੂੰ ਸ਼ੁਭ ਕਰੇਗਾ। ਕੋਸ਼ਿਸ਼ ਕਰਨੀ ਹੈ, ਕਿਉਂਕਿ ਕੇਤੂ ਤੁਹਾਡੇ ਲਗਨ ਵਿੱਚ ਹੈ ਸ਼ੁੱਕਰ ਦੇ ਨਾਲ, ਹਲਕੇ ਰੰਗ ਪਾਉਣੇ ਆ ਤੇ ਮਾਂ ਨਾਲ ਬਹਿਸਬਾਜ਼ੀ ਕਰਨ ਤੋਂ ਬਚੋ। ਵਰਗੋ ਕੰਨਿਆ ਰਾਸ਼ੀ ਵਾਲੇ, ਕੰਨਿਆ ਰਾਸ਼ੀ ਵਾਲਿਆਂ ਦੇ ਲਈ ਪ੍ਰੇਮ ਸੰਬੰਧਾਂ ਵਿੱਚ ਥੋੜੀ ਤੂੰ ਤੂੰ ਮੈਂ ਮੈਂ, ਕੁਝ ਲੜਾਈ ਝਗੜਾ ਵੱਧ ਸਕਦਾ ਹੈ, ਤਾਂ ਇਸ ਕਰਕੇ ਬਾਣੀ 'ਚ ਮਿਠਾਸ ਰੱਖਣੀ ਹੈ, ਗੁੱਸਾ ਘੱਟ ਕਰਨਾ ਹੈ। ਪ੍ਰੇਮ ਸੰਬੰਧਾਂ ਵਿੱਚ ਚੁੱਪਚਾਪ ਰਹਿਣਾ, ਸਾਇਲੈਂਟ ਮੋਡ ਵਿੱਚ ਰਹਿਣਾ, ਮੋਬਾਈਲ ਤੋਂ ਥੋੜੀ ਦੂਰੀ ਬਣਾ ਕੇ ਰੱਖਣਾ ਤੁਹਾਡੇ ਲਈ ਵਧੀਆ ਰਹੇਗਾ। ਦੁੱਧ ਮੱਥੇ ਤੇ ਜ਼ਰੂਰ ਲਾਓ। ਲਿਬਰਾ ਯਾਨੀ ਤੁਲਾ ਰਾਸ਼ੀ, ਤੁਲਾ ਰਾਸ਼ੀ ਦੇ ਲਈ ਸ਼ਨੀ ਚੰਦਰ ਦਾ ਯੋਗ ਜੋ ਬਣਿਆ ਹੋਇਆ, ਇਹ ਬਣਿਆ ਤੁਹਾਡੇ ਛੇਵੇਂ ਸਥਾਨ ਵਿੱਚ। ਛੇਵੇਂ ਸਥਾਨ ਵਿੱਚ ਸ਼ਨੀ ਚੰਦਰ, ਵੈਸੇ ਤਾਂ ਦੇਖੋ ਸ਼ਨੀ ਦਾ ਹੀ ਨਕਸ਼ਤਰ ਹੈ ਤੇ ਸ਼ਨੀ ਤੁਹਾਡਾ ਮਿੱਤਰ ਹੀ ਹੈ, ਪਰ ਮੰਗਲ ਤੇ ਬੁੱਧ ਦੀ ਯੁਤੀ ਲਗਨ ਵਿੱਚ ਹੋਣ ਕਰਕੇ ਬਿਜ਼ਨਸ ਵਪਾਰ ਵਿੱਚ ਕਿਸੇ ਵੀ ਤਰ੍ਹਾਂ ਦੀ ਡੀਲ ਕਰਦੇ ਸਮੇਂ ਬਹੁਤ ਧਿਆਨ ਰੱਖੋ। ਰਾਤ ਨੂੰ ਪੂਰਨਮਾਸ਼ੀ ਦਾ ਪੂਰਨ ਚੰਦਰ ਹੈ ਤੇ ਚੰਦਰ ਛੇਵੇਂ ਸਥਾਨ ਵਿੱਚ ਹੈ, ਤਾਂ ਕੀ ਕਰਨਾ ਤੁਸੀਂ ਆਪਣੇ ਹੱਥ ਨਾਲ ਪਿਤਾ ਨੂੰ ਦੁੱਧ ਪਿਲਾਣਾ ਤੇ ਮਾਂ ਦੇ ਪੈਰੀਂ ਹੱਥ ਲਗਾਉਣਾ ਤੇ ਪਤਾ ਬੜੇ ਪਤਾਸੇ ਮਿਲ ਜਾਂਦੇ ਆ, ਪਤਾਸੇ ਤੇ ਚੀਨੀ ਜਲ ਪ੍ਰਵਾਹ ਕਰਨਾ ਤੁਹਾਡੇ ਅੱਜ ਦੇ ਦਿਨ ਦਾ ਉਪਾਅ ਰਹੇਗਾ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੇ ਸਵੇਰ ਤੋਂ ਮਿਸ਼ਰੀ ਦਾ ਸੇਵਨ ਕਰਕੇ ਕੀਤੀ ਦਿਨ ਦੀ ਸ਼ੁਰੂਆਤ ਅੱਛੀ ਰਹੇਗੀ। ਭਾਵੇਂ ਕਿ ਪੂਰਨਮਾਸ਼ੀ ਦਾ ਪੱਖ ਦੁਪਹਿਰ ਤੋਂ ਬਾਅਦ ਸ਼ੁਰੂ ਹੋਵੇਗਾ, ਪਰ ਫਿਰ ਵੀ ਮਿਸ਼ਰੀ ਤੇ ਚੌਲ ਮਿਕਸ ਕਰਕੇ ਤੁਸੀਂ ਅਗਲੇ ਦਿਨ ਸਾਢੇ ਕੁ ਨੌ ਵਜੇ ਤੱਕ ਜਲ ਪ੍ਰਵਾਹ ਕਰ ਸਕਦੇ ਹੋ, ਜੋ ਅੱਜ ਵੀ ਦੁਪਹਿਰ ਤੋਂ ਬਾਅਦ ਜਲ ਪ੍ਰਵਾਹ ਕਰਨ ਤੇ ਸੋਚ ਸਥਾਨ 'ਚ ਬੈਠਾ ਚੰਦਰ ਔਲਾਦ ਵੱਲੋਂ ਥੋੜੀ ਕਿਤੋਂ ਨਾ ਕਿਤੋਂ ਚੰਗੀ ਰਿਲੈਕਸ ਮਿਲ ਜਾਏਗੀ, ਗੱਲ ਸੁਣਨ ਨੂੰ ਵੀ ਚੰਗੀ ਮਿਲੇਗੀ। ਅਗਲੀ ਰਾਸ਼ੀ ਦੀ ਗੱਲ ਕਰ ਰਹੇ ਆਪਾਂ ਸੈਜੀਟੇਰੀਅਸ ਧਨੂ ਰਾਸ਼ੀ। ਧਨੂ ਰਾਸ਼ੀ ਵਾਲਿਆਂ ਦੇ ਲਈ ਚੌਥੇ ਚੰਦਰ, ਚੌਥਾ ਖਾਨਾ ਮਾਂ ਦਾ ਹੈ। ਘਰ ਵਿੱਚ ਕਿਸੇ ਵੀ ਤਰ੍ਹਾਂ ਦੀ ਉਦਾਸੀ ਹੋਵੇ, ਪਰੇਸ਼ਾਨੀ ਹੋਵੇ, ਹਸਪਤਾਲਾਂ ਦੇ ਚੱਕਰ ਲੱਗਦੇ ਹੋਣ, ਤਾਂ ਅੱਜ ਪੂਰਨਮਾਸ਼ੀ ਤੇ ਤੁਸੀਂ ਹਲਦੀ ਲੈ ਕੇ ਲੰਗਰ 'ਚ ਦੇ ਸਕਦੇ ਹੋ। ਇਹਦੇ ਨਾਲ ਬ੍ਰਹਿਸਪਤ ਕਾਇਮ ਹੋਏਗਾ, ਕਿਉਂਕਿ ਬ੍ਰਹਿਸਪਤ ਚੌਥੇ ਖਾਨੇ ਦਾ ਕਾਰਕ ਵੀ ਮੰਨਿਆ ਜਾਂਦਾ ਹੈ। ਨਾਲ ਹੀ ਨਜ਼ਰਾਂ ਤੋਂ ਬਚੋ, ਆਪਣੇ ਭੇਤ ਕਿਸੇ ਨੂੰ ਨਾ ਦਿਓ। ਕੋਸ਼ਿਸ਼ ਕਰਨੀ ਹੈ ਤੁਸੀਂ ਅਗਰ ਕਿਤੇ ਪਾਣੀ ਤੋਂ ਲੰਘ ਰਹੇ ਹੋ ਤਾਂ ਇੱਕ ਨਾਰੀਅਲ ਜਲ ਪ੍ਰਵਾਹ ਕਰ ਦਿਓ। ਕੈਪਰੀਕੌਨ ਮਕਰ ਰਾਸ਼ੀ, ਮਕਰ ਰਾਸ਼ੀ ਦੇ ਲਈ ਸਿਤਾਰੇ ਸ਼ਨੀ ਚੰਦਰ ਦਾ ਯੋਗ ਤੀਸਰੇ ਸਥਾਨ ਵਿੱਚ, ਪੂਰਨਮਾਸ਼ੀ ਦੇ ਪੱਖ ਤੇ ਤੁਸੀਂ ਤਿੰਨ ਕੁੱਤਿਆਂ ਨੂੰ ਖਾਣਾ ਜ਼ਰੂਰ ਪਾਉਣਾ ਹੈ, ਜਾਂ ਕਹਿ ਸਕਦੇ ਹਾਂ ਆਪਣੇ ਵੇਟ ਜਿੰਨਾ ਹਰਾ ਚਾਰਾ ਅੱਜ ਗਊਸ਼ਾਲਾ ਪਾਉਣ ਤੇ ਸਿਹਤ ਸੰਬੰਧੀ ਪਰੇਸ਼ਾਨੀਆਂ ਤੋਂ ਨਿਜਾਤ ਮਿਲੇਗੀ। ਨਾਲ ਹੀ ਅੱਜ ਦੇ ਦਿਨ ਵਾਈਟ ਜਾਂ ਕਰੀਮ ਰੰਗ ਪਾਉਣਾ ਵੀ ਤੁਹਾਡੇ ਲਈ ਸ਼ੁਭਤਾ ਦੇਵੇਗਾ। ਪੈਸੇ ਦਾ ਲੈਣ ਦੇਣ ਥੋੜਾ ਧਿਆਨ ਨਾਲ ਕਰੋ। ਅਕਿਊਰਸ ਯਾਨੀ ਕੁੰਭ ਰਾਸ਼ੀ, ਕੁੰਭ ਰਾਸ਼ੀ ਦੇ ਲਈ ਥੋੜੇ ਆਲੇ ਦੁਆਲੇ ਇਦਾਂ ਦੀ ਖਬਰ ਸੁਣਨ ਨੂੰ ਮਿਲ ਸਕਦੀ ਹੈ, ਜਿਸ ਕਰਕੇ ਮਨ ਥੋੜਾ ਡਿਸਟਰਬ ਹੋ ਸਕਦਾ ਹੈ। ਦੁੱਧ ਮੱਥੇ ਤੇ ਲਾਉਣਾ ਤੁਹਾਡੇ ਲਈ ਵਧੀਆ, ਸਵੇਰ ਤੋਂ ਦੁੱਧ ਮੱਥੇ ਤੇ ਲਾਓ। ਸ਼ਨੀ ਦਾ ਨਕਸ਼ਤਰ ਹੈ, ਸ਼ਨੀ ਦੂਸਰੇ ਸਥਾਨ ਵਿੱਚ ਚੰਦਰ ਨਾਲ ਹੈ। ਢੀਠ ਬਣ ਕੇ, ਜਿੱਦੀ ਬਣ ਕੇ ਕੋਈ ਕੰਮ ਨਹੀਂ ਕਰਨਾ ਚਾਹੀਦਾ ਤੇ ਨਾਲ ਬ੍ਰਹਿਸਪਤ ਚੌਥੇ ਹੋਣ ਕਰਕੇ ਤੁਸੀਂ ਕੇਸਰ ਵਾਲੀ ਖੀਰ ਅੱਜ ਸ਼ਾਮ ਨੂੰ ਬਣਾ ਸਕਦੇ ਹੋ, ਵਧੀਆ ਰਹੇਗੀ ਅਗਲੇ ਦਿਨ ਖਾਣੀ, ਜਾਂ ਘੰਟਾ ਦੋ ਤੁਸੀਂ ਉਹਦੇ 'ਚ ਰੱਖ ਕੇ, ਕੀ ਨਾਮ ਹੈ, ਚੰਦਰ ਦੀ ਰੋਸ਼ਨੀ 'ਚ ਰੱਖ ਕੇ ਵੈਸੇ ਥੋੜੀ ਦੇਰ ਲਈ ਮੈਡੀਟੇਸ਼ਨ ਕਰੋ ਚੰਦਰਮਾ ਨੂੰ ਦੇਖ ਕੇ, ਤਾਂ ਸਮਝੋ ਐਨਰਜੀ ਬਹੁਤ ਸਹੀ ਆਏਗੀ।
ਪਾਈਸਿਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਨੂੰ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਹੈ। ਨਜ਼ਲਾ, ਜ਼ੁਕਾਮ, ਛਿੱਕਾਂ ਲੱਗ ਸਕਦੀਆਂ ਨੇ। ਇਰੀਟੇਟ ਘੱਟ ਹੋਵੋ, ਗੁੱਸਾ ਘੱਟ ਕਰੋ। ਗੱਲ-ਗੱਲ ਤੇ ਲੜਨਾ ਘਰ ਦਾ ਮਾਹੌਲ ਖਰਾਬ ਕਰੇਗਾ, ਘਰ 'ਚ ਪਰੇਸ਼ਾਨੀ ਵੱਧ ਜਾਏਗੀ। ਪਹਿਲਾਂ ਤੋਂ ਹੀ ਤੁਹਾਨੂੰ ਸਰੀਰਕ ਤੌਰ ਤੇ ਪਰੇਸ਼ਾਨੀ ਹੈ ਤੇ ਉਸ ਤੋਂ ਬਾਅਦ ਜੇ ਪਰੇਸ਼ਾਨੀ ਵੱਧ ਗਈ ਤੁਹਾਡੀ ਘਰ ਦੇ ਘਰੇਲੂ ਕਲੇਸ਼ ਦੀ, ਤਾਂ ਸਮਝੋ ਫਿਰ ਹੋਰ ਜ਼ਿਆਦਾ ਪਰੇਸ਼ਾਨੀਆਂ ਵੱਧ ਜਾਣਗੀਆਂ। ਤਾਂ ਕੀ ਕਰਨਾ ਹੈ? ਤੁਸੀਂ ਵੀ ਸ਼ਨੀ ਚੰਦਰ ਦੀ ਯੁਤੀ ਲਗਨ ਵਿੱਚ ਹੋਣ ਕਰਕੇ, ਸੂਰਜ ਸੱਤਵੇਂ ਹੋਣ ਕਰਕੇ, ਚੱਲਦੇ ਪਾਣੀ ਦੇ ਵਿੱਚ ਤੁਸੀਂ ਕਿਉਂਕਿ ਨਿੰਬੂ ਅਗਰ ਕਿਤੇ ਮਿਲ ਜਾਣ ਜਾਂ ਕੇਲੇ ਲੈ ਕੇ ਚਾਰ ਜਲ ਪ੍ਰਵਾਹ ਕਰੋ, ਬ੍ਰਹਿਸਪਤ ਕਾਇਮ ਹੋ ਜਾਏਗਾ ਤੇ ਬ੍ਰਹਿਸਪਤ ਦੀ ਐਨਰਜੀ ਤੁਹਾਨੂੰ ਸ਼ੁਭ ਫਲ ਦੇਵੇਗੀ। ਠੀਕ ਨਾਲ ਹੀ ਅੱਜ ਸ਼ਨੀ ਚੰਦਰ ਦਾ ਯੋਗ ਕਿਉਂਕਿ ਲਗਨ ਵਿੱਚ ਹੈ, ਇਸ ਕਰਕੇ ਤੁਸੀਂ ਆਪਣੀ ਚਾਂਦੀ ਲੈ ਕੇ ਕੋਲ ਰੱਖਣੀ ਹੈ। ਚਾਹੇ ਕਿਸੇ ਵੀ ਤਰ੍ਹਾਂ ਚਾਂਦੀ ਲੈ ਕੇ ਪੂਰਾ ਦਿਨ ਕੋਲ ਰੱਖੋ, ਜਾਂ ਤੁਸੀਂ ਪਾਣੀ 'ਚ ਭਿਉਂ ਕੇ ਕੋਈ ਵੀ ਆਪਣਾ ਚਾਂਦੀ ਦਾ ਕੋਈ ਗਹਿਣਾ, ਕੋਈ ਕੜਾ ਹੈ, ਕੋਈ ਉਹ ਹੈ, ਤਾਂ ਉਹ ਰਾਤ ਨੂੰ ਸਾਰਾ ਦਿਨ ਚੰਦਰ ਦੀ ਰੋਸ਼ਨੀ 'ਚ ਰੱਖੋ, ਸਮਝੋ ਐਨਰਜੀ ਹੀ ਮਿਲੇਗੀ ਚਾਂਦੀ ਨੂੰ ਤੇ ਉਹ ਪਾਓ, ਮਾਨਸਿਕ ਪਰੇਸ਼ਾਨੀ ਘਟੇ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਪੂਰਨਮਾਸ਼ੀ ਦਾ ਪੱਖ ਕਦੋਂ ਰਹੇਗਾ ਤੇ ਕਦੋਂ ਤੱਕ ਇਹਨੇ ਚੱਲਣਾ ਹੈ ਤੇ ਨਾਲ ਹੀ ਪੂਰਨਮਾਸ਼ੀ ਤੇ ਕੀ ਕੀ ਉਪਾਅ ਕਰਨਾ ਚਾਹੀਦਾ ਹੈ। ਕਿਉਂਕਿ ਸ਼ਨੀ ਚੰਦਰ ਦਾ ਯੋਗ ਬਣਿਆ ਤੇ ਸਾਹਮਣੇ ਸੂਰਜ ਦੀ ਦ੍ਰਿਸ਼ਟੀ ਵੀ ਹੈ, ਤੇ ਇਸ ਕਰਕੇ ਮਾਨਸਿਕ ਸਥਿਤੀ ਦੀ ਮਜ਼ਬੂਤੀ ਦੇ ਲਈ ਹਮੇਸ਼ਾ ਯਤਨ ਕਰਦੇ ਰਹਿਣਾ ਚਾਹੀਦਾ। ਤਾਂ ਉਹਦੇ ਲਈ ਕੀ ਕਰਨਾ? ਇੱਕ ਤਾਂ ਚਾਂਦੀ ਕੋਲ ਰੱਖ ਲਿਆ ਕਰੋ, ਜਦੋਂ ਵੀ ਪਰੇਸ਼ਾਨੀ ਹੋਵੇ ਹਲਕਾ ਮਿਊਜ਼ਿਕ ਸੁਣ ਲਿਆ ਕਰੋ, ਜ਼ਿਆਦਾ ਸਰੀਰ ਡਾਊਨ ਹੋਵੇ ਤਾਂ ਲਾਲ ਕੱਪੜਾ ਕੋਲ ਰੱਖ ਲਿਆ ਕਰੋ ਤੇ ਪੂਰਨਮਾਸ਼ੀ ਦੇ ਚੰਦਰਮਾ ਦੀ ਰੋਸ਼ਨੀ 'ਚ ਥੋੜੀ ਦੇਰ ਜ਼ਰੂਰ ਬੈਠਿਆ ਕਰੋ, ਉਹਨੂੰ ਦੇਖਿਆ ਕਰੋ। ਸੱਚ ਜਾਣੋ, ਹਾਲਾਤ ਭਾਵੇਂ ਕਿੱਦਾਂ ਦੇ ਵੀ ਹੋਣ, ਇਹ ਇੱਦਾਂ ਹੀ ਰਹਿਣੇ ਆ, ਨਾ ਅਸੀਂ ਹੀ ਬਦਲ ਸਕਦੇ ਹਾਂ ਆਪਣੇ ਆਪ ਨੂੰ, ਹਾਲਾਤਾਂ ਨੂੰ ਬਦਲਣਾ ਹਰ ਕਿਸੇ ਦੇ ਹੱਥ ਹੱਥ 'ਚ ਹੈ ਹੀ ਨਹੀਂ ਹੈ। ਤਾਂ ਤੁਸੀਂ ਆਪਣੇ ਆਪ ਨੂੰ ਚੇਂਜ ਕਰੋ, ਸੈਰ ਕਰੋ, ਆਪਣੀ ਸਿਹਤ ਦਾ ਧਿਆਨ ਰੱਖੋ ਤੇ ਖਾਸ ਤੌਰ ਤੇ ਡਿਪਰੈਸ਼ਨ ਚੋਂ ਨਿਕਲਣ ਦੇ ਲਈ ਮੰਗਲ ਮਜ਼ਬੂਤ ਕਰੋ। ਤੇ ਥੋੜਾ ਜਿਹਾ ਸ਼ਹਿਦ ਲੈ ਕੇ ਤੁਸੀਂ ਅੱਜ ਇਹ ਪੂਰਨਮਾਸ਼ੀ ਤੇ ਉਪਾਅ ਕਰਨਾ, ਥੋੜਾ ਜਿਹਾ ਸ਼ਹਿਦ ਲੈ ਕੇ ਉਹਨੂੰ ਤੁਸੀਂ ਚੰਦ ਦੀ ਰੋਸ਼ਨੀ 'ਚ ਰੱਖ ਦੇਣਾ, ਚੰਦਰ ਮੰਗਲ ਦਾ ਯੋਗ ਬਣੇਗਾ ਤੇ ਉਸ ਤੋਂ ਬਾਅਦ ਹਰ ਰੋਜ਼ ਉਹਨੂੰ ਜੀਭ ਤੇ ਲਗਾਓ, ਮਾਨਸਿਕ ਬਲ 'ਚ ਵਾਧਾ ਹੋਵੇਗਾ। ਠੀਕ, ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।